ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਡੀਸੀ ਸਾਹਿਬ ਨੂੰ ਮੈਮੋਰੈਂਡਮ ਦੇਣ ਆਏ ਹਾਂ, ਜੋ ਮੰਡਿਆਲੇ ਐਲਪੀਜੀ ਗੈਸ ਟੈਂਕ ਦਾ ਬਲਾਸਟ ਹੋਇਆ ਹੈਗਾ। ਇਹ ਹੈਜ਼ਰਡਸ ਮਟੀਰੀਅਲ ਹੈ ਤੇ ਇਹਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਇੱਕ ਬਹੁਤ ਵੱਡਾ case MC Mehta versus Union of India, oleum gas case ਜਿਹੜਾ ਕਹਾਉਂਦਾ ਹੈ, ਉਹਦੀ ਰੂਲਿੰਗ ਹੈ ਕਿ ਜਿੱਥੇ ਹੈਜ਼ਰਡਸ ਮਟੀਰੀਅਲ ਹੁੰਦਾ ਹੈ, ਜਿਵੇਂ ਐਲਪੀਜੀ ਗੈਸ ਹੋ ਜੇ, ਉੱਥੇ ਐਬਸੋਲੂਟ ਲਾਇਬਿਲਿਟੀ ਲਾਗੂ ਹੁੰਦੀ ਹੈ। ਐਬਸੋਲੂਟ ਲਾਇਬਿਲਿਟੀ ਦਾ ਮਤਲਬ ਇਹ ਹੈ ਕਿ ਜੋ ਨੁਕਸਾਨ ਹੋਇਆ ਉਹ ਹੈਜ਼ਰਡਸ ਮਟੀਰੀਅਲ ਕਰਕੇ, ਉਹਦੀ ਪੂਰੀ ਜ਼ਿੰਮੇਵਾਰੀ ਕੰਪਨੀ ਦੇ ਉੱਤੇ ਪੈਂਦੀ ਹੈਗੀ ਹੈ। ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ ਇੰਟੈਂਸ਼ਨ ਕਿਹਦਾ ਸੀਗਾ, ਕੋਈ ਬਾਹਰਲਾ ਕੁਦਰਤੀ ਕੰਮ ਹੋਇਆ, ਜਿੰਨੀ ਦੇਰ ਉਹਦੀ ਜ਼ਿੰਮੇਵਾਰੀ ਹੈਗੀ ਹੈ ਉਹ ਐਬਸੋਲੂਟ ਹੈਗੀ ਹੈ। ਔਰ ਜਿਹੜੀ HPCL ਹੈ, ਉਹਦੀ ਆਮਦਨ ਪਿਛਲੇ ਸਾਲ 4,66,365 ਕਰੋੜ ਰੁਪਏ ਸੀਗੀ, 7,500 ਕਰੋੜ ਉਹਦਾ ਫਾਇਦਾ ਸੀਗਾ। ਜਿਸ ਕਰਕੇ ਅਸੀਂ ਡੀਸੀ ਮੈਡਮ ਨੂੰ ਕਹਿਣਾ ਹੈ ਕਿ ਇਸ ਕੇਸ ਦੇ ਵਿੱਚ ਮੁਆਵਜ਼ੇ, ਇਸ ਕੇਸ ਦੇ ਵਿੱਚ ਕਮਿਊਨਿਟੀ ਨੂੰ ਬਿਲਡ ਕਰਨ ਵਾਸਤੇ ਮੁਆਵਜ਼ੇ ਮਾਲੀ ਜਾਨੀ ਨੁਕਸਾਨ ਦੇ ਵੱਧ ਤੋਂ ਵੱਧ 2-2 ਕਰੋੜ ਰੁਪਇਆ ਪ੍ਰਤੀ ਬੰਦਾ, ਔਰ ਜਿਹੜਾ ਬਿਲਡਿੰਗ ਦੇ ਨੁਕਸਾਨ ਹੋਇਆ, ਮਾਲ ਦਾ ਨੁਕਸਾਨ ਹੋਇਆ, ਉਹ ਸਾਰਾ ਕੁਝ HPCL ਨੂੰ ਦੇਣਾ ਚਾਹੀਦਾ ਹੈ। ਜੋ ਪੈਸਾ ਅੱਜ ਸਰਕਾਰ ਦੇ ਕੇ ਗਈ ਹੈ, ਉਹ ਬਿਲਕੁਲ ਨਜਾਇਜ਼ ਹੈ। ਉਹਦੇ ਨਾਲ ਕੋਈ ਵੀ ਬੰਦੇ ਦਾ ਹੱਲ ਨਹੀਂ ਹੁੰਦਾ ਹੈਗਾ ਔਰ ਇਹ HPCL ਨੂੰ ਨਾਲ ਦੀ ਨਾਲ ਦੇਣਾ ਪੈਣਾ ਹੈ ਤੇ ਉਸ ਵਿਖੇ ਅਸੀਂ ਮੈਮੋਰੈਂਡਮ ਡੀਸੀ ਮੈਡਮ ਨੂੰ ਦੇਣ ਚੱਲੇ ਹਾਂ।
ਸਰਕਾਰ ਵੱਲੋਂ 2 ਲੱਖ ਰੁਪਏ ਦੀ ਗੱਲ ਕੀਤੀ ਸੀ ਦੇਣ ਦੀ, ਕਿੰਨਾ ਕੁ ਜਾਇਜ਼ ਉਹਨੂੰ ਮੰਨਦੇ?
ਦੇਖੋ ਜੀ, ਜਿਹੜੇ ਬੰਦੇ ਦਾ ਜਾਨ ਚਲੀ ਗਈ ਹੈਗੀ ਹੈ, ਮਾਲ ਖਤਮ ਹੋ ਗਿਆ, ਬਿਲਡਿੰਗ ਢਹਿ ਗਈ ਹੈਗੀ ਹੈ, ਉਹਨਾਂ ਦਾ ਜਿਊਣਾ ਦੇ ਸਾਧਨ, ਜਿਊਣ ਦੇ ਸਾਧਨ ਸਾਰੇ ਖਤਮ ਹੋ ਗਏ ਆ, ਉਹ 2 ਲੱਖ 'ਚ ਉਹਦਾ ਕੀ ਬਣੂਗਾ? ਹੈ ਜੀ। ਸੋ ਮੈਂ ਸਮਝਦਾ ਕਿ ਉਹ ਪਰਿਵਾਰਾਂ ਨੂੰ ਖੜਾ ਕਰਨ ਵਾਸਤੇ HPCL ਨੂੰ ਉਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਨੌਕਰੀ ਵੀ ਦੇਣੀ ਚਾਹੀਦੀ ਹੈ ਪੱਕੀ, ਔਰ ਜਿਹੜਾ ਉਹਨਾਂ ਦਾ ਰੀਬਿਲਡਿੰਗ ਦਾ ਕੋਸਟ ਹੈ ਉਹ ਵੀ ਪਾਉਣਾ ਚਾਹੀਦਾ ਹੈ। ਨਾਲੇ ਜਿਹੜੇ ਐਮਰਜੈਂਸੀ ਸਰਵਿਸਿਜ਼ ਉਸ ਮੌਕੇ ਤੇ ਸੀਗੇ, ਦੋ ਐਂਬੂਲੈਂਸਾਂ ਮੰਡਿਆਲੇ ਪਿੰਡ ਨੂੰ ਦੇਣੀਆਂ ਚਾਹੀਦੀਆਂ, ਉੱਥੇ ਇੱਕ ਛੋਟਾ ਐਮਰਜੈਂਸੀ ਰੂਮ ਖੋਲ੍ਹਣਾ ਚਾਹੀਦਾ ਹੈ ਔਰ ਸਿਵਲ ਹਸਪਤਾਲ ਦੇ ਵਿੱਚ ਬਰਨ ਯੂਨਿਟ, ICU, ventilator, ਉਹਦੇ ਨਾਲ ਡਾਕਟਰ ਤੇ ਸਟਾਫ, ਉਹਦਾ ਬੰਦੋਬਸਤ ਕੰਪਨੀ ਨੂੰ ਕਰਕੇ ਦੇਣਾ ਚਾਹੀਦਾ ਹੈ, ਕਿਉਂਕਿ ਇਹਨੇ ਸਾਡੇ ਇਸ ਕਮਿਊਨਿਟੀ 'ਚ ਬਹੁਤ ਵੱਡਾ ਗੈਪ ਕਰਤਾ ਹੈਗਾ ਔਰ ਇਹਦਾ ਸਾਰੇ ਸਮਾਜ ਤੇ ਬਹੁਤ ਵੱਡਾ ਅਸਰ ਪਿਆ।